ਸਾਹ ਜੀ ਵਦੇ ਜੀ ਉਹ ਵਾਇਰ ਜੀ ਕਾਲ ਸਾਹਿਬ ਰਹੇ ਵਦੇ ਜੀ ਜੀ ਇਸ ਟਾਈਮ ਕਿੱਥੇ ਜੇ ਤੁਸੀਂ ਆ ਇਸ ਟਾਈਮ ਵੇਖੋ ਜੀ ਅੱਜ ਇੱਕ ਨਵੀਂ ਜੇਲ ਬਣਾਈ ਦਿੱਲੀ ਦੇ ਵਿੱਚ ਅੱਜ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰੱਖਿਆ ਗਿਆ ਵਾ ਘੰਟਾ ਦੇਰ ਘੰਟਾ ਘੁਮਾਉਂਦਾ ਰਿਹਾ ਪਹਿਲਾਂ ਤੇ ਸਾਰੀ ਦਿੱਲੀ ਦੇ ਵਿੱਚ ਪਰਿਵਾਰ ਨੂੰ ਬਾਪੂ ਜੀ ਦੇ ਤੇ ਚਾਚਾ ਜੀ ਨੂੰ ਗੱਡੀ 'ਚ ਬਿਠਾ ਕੇ ਘੁਮਾਉਂਦੇ ਰਹਿਗੇ ਤੁਹਾਨੂੰ ਭਾਈ ਸਾਹਿਬ ਨੂੰ ਕੋਲੇ ਲੈ ਕੇ ਜਾਣਾ 15 ਮਿੰਟ ਦਾ ਰਸਤਾ ਜਾਂ ਡੇਢ ਘੰਟੇ ਤੈਅ ਕੀਤਾ ਉਸ ਤੋਂ ਬਾਅਦ ਇੱਕ ਲੈ ਵੀ ਇੱਥੇ ਰੈਸਟ ਹਾਊਸੇ ਰੈਸਟ ਹੋ ਗਿਆ ਇੱਕ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਇੱਕ ਰੈਸਟ ਹਾਊਸ ਤੋਂ ਬਾਅਦ ਇੱਥੇ ਜਿੰਨੀ ਸਕਿਉਰਟੀ ਲੱਗੀ ਹੈ ਇੱਕ ਆਮ ਥਾਣੇ ਵਿੱਚ ਇੰਨੀ ਫੋਰਸ ਨਹੀਂ ਦੀ ਜਿੰਨੀ ਇੱਥੇ ਸਕਿਉਰਟੀ ਲੱਗੀ ਹੈ ਉਹ ਇੱਕ ਮੌਜੂਦਾ ਚੁਣੇ ਹੋਏ ਐਮਪੀ ਦੇ ਨਾਲ ਅੱਜ ਇਹ ਸਲੂਕ ਕੀਤਾ ਗਿਆ ਤੇ ਉਹ ਸਭ ਤੋਂ ਵੱਡੀ ਗੱਲ ਫਰੀਦਕੋਟ ਤੋਂ ਚੁਣੇ ਆਏ ਆਪਣੇ ਭਾਈ ਸਰਬਜੀਤ ਖਾਲਸਾ ਜੀ ਮੌਜੂਦਾ ਐਮਪੀ ਜਿਹੜੇ ਭਾਈ ਅਮਰਪਾਲ ਨੂੰ ਮਿਲਣ ਵਾਸਤੇ 2 ਘੰਟੇ ਵੇਟ ਕੀਤੀ ਉਹਨਾਂ ਨੇ ਸੰਸਦ ਵਿੱਚ ਬੈਠ ਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਮਨਾਵਾਗੇ ਪਰ ਇੱਕ ਐਮਪੀ ਨੂੰ ਦੂਜੇ ਐਮਪੀ ਨਾਲ ਨਹੀਂ ਮਿਲਾਇਆ ਗਿਆ ਨਾਲ ਹੀ ਨਾਲ ਜਿਹੜੇ ਦਿੱਲੀ ਪੁਲਿਸ ਹੈ ਤੇ ਕਰਨ ਜੀ ਤੁਸੀਂ ਇੱਕ ਪਹਿਲਾਂ ਦਿਖਾਓ ਆ ਵੇਖੋ ਹਾਲਾਤ ਅੱਜ ਦੇ ਹੁਣ ਕੌਣ ਕੌਣ ਗਿਆ ਹੋਇਆ ਜੀ ਬਾਪੂ ਜੀ ਗਏ ਤੇ ਚਾਚਾ ਜੀ ਗਏ ਆ ਤੇ ਉਹਨਾਂ ਨੂੰ ਅੰਦਰ ਜਾਣ ਤੋਂ ਪਹਿਲਾਂ ਉਹਦੇ ਮੋਬਾਈਲ ਜਮ੍ਹਾਂ ਕਰ ਲਿਆ ਤੇ ਉਹਨਾਂ ਨੂੰ ਦੀ ਸਾਰੀ ਤਲਾਸ਼ੀ ਕੀਤੀ ਗਈ ਹੈ ਕਿ ਤੂੰ ਕੀ ਲੈ ਕੇ ਚਲੇ ਇੱਕ ਕੱਲ ਆਪਾਂ ਗੁਰਦਰਾ ਬੰਗਲਾ ਸਾਹਿਬ ਦਰਸ਼ਨ ਕੀਤੇ ਤੇ ਮੈਂ ਤੁਹਾਡੇ ਕੋਲੋਂ ਸਿੰਘ ਸਾਹਿਬ ਵੱਲੋਂ ਇੱਕ ਸਰੂਪਾ ਭੇਟ ਹੋਇਆ ਜਿਹੜਾ ਭਾਈ ਅਮਰਪਾਲ ਸਿੰਘ ਨੂੰ ਦੇਣਾ ਸੀ ਉਹ ਤੇ ਵੀ ਜਾਂ ਤੇ ਪਬੰਦੀ ਹੈਗੀ ਆ ਜੀ ਉਹ ਹੁਣ ਲੈ ਕੇ ਗਏ ਆ ਕਿ ਨਹੀਂ ਗਏ ਜਦੋਂ ਜਿਆਦਾ ਕਰਕੇ ਖੜਿਆ ਹੈਗਾ ਹਾਂਜੀ ਦੇਖੋ ਜੀ ਬਾਰ ਖੜੀ ਆ ਬਾਪੂ ਜੀ ਤੇ ਚਾਚਾ ਜੀ ਨੂੰ ਲੈ ਕੇ ਗਏ ਅੰਦਰ ਹਾਂਜੀ ਗਰਲਾਲ ਸਿੰਘ ਜੀ ਕੀ ਕਹਿਣਾ ਚਾਹੋਗੇ ਆ ਜੋ ਤੁਹਾਡੇ ਸਾਹਮਣੇ ਆ ਹਲਾ ਦਾ ਵੇਖੋ ਜੀ ਇਹ ਸ਼ਰ ਸ਼ਰੇਆਮ ਸਿੱਖਾਂ ਨਾਲ ਧੱਕਾ ਵਾ ਬੇਇਨਸਾਫੀ ਆ ਇਹ ਮਤਲਬ ਇੱਕ ਸਵਦਾ ਸਾਧ ਬਲਾਦਕਾਰੀ ਸਾਧਿਆ ਜਿਹੜਾ ਉਹਦੇ 302 ਤੇ 307 ਹੋਰ ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਸੰਗੀਨ ਤਰ੍ਹਾਂਾਂ ਜਿਹੜੀਆਂ ਉਹਦੇ ਤੇ ਦਰਜਿਆ ਤੇ ਉਹ ਉਹਨੂੰ ਜੇ ਕੋਈ ਸਜ਼ਾ ਸੁਣਾਉਂਦੇ ਆ ਤੇ ਉਹਨੂੰ ਤੇ 6-6 ਮਹੀਨੇ ਦੀ ਤਿੰਨ-ਤਿੰਨ ਮਹੀਨੇ ਦੀ ਪੰਜ-ਪੰਜ ਮਹੀਨੇ ਦੀ ਪ੍ਰੋਲ ਜਿਹੜੀ ਆ ਉਹ ਸਾਲ 'ਚ ਮਿਲਦੀ ਆ ਛੁੱਟੀ ਮਿਲਦੀ ਆ ਫਿਰ ਉਹਦੀ ਮਤਲਬ ਇਧਰ ਸਾਡਾ ਸੇਖ ਐਮਪੀ ਆ ਭਾਈ ਅਮਰਤਪਾਲ ਸਿੰਘ ਜਿਹੜੇ ਕਿ ਸਵਾ 4 4.5 ਲੱਖ ਵੋਟਰ ਜਿਨ੍ਹਾਂ ਨੂੰ ਮਤਲਬ ਖਰੂਰ ਸਾਹਿਬੜਕੇ ਤੋਂ ਪਈ ਆ ਤੇ ਉਹਨਾਂ ਨੂੰ ਮਤਲਬ ਜਿਹੜੀ ਇਥੇ ਸੰਗਤ ਆਈ ਆ ਦਿੱਲੀ ਉਹਨਾਂ ਨਾਲ ਵੀ ਮਿਲਨ ਦਿੱਤਾ ਜਾ ਰਿਹਾ ਇਹ ਅੰਦੇਰੇ ਸਿੱਖ ਕੌਮ ਗੁਲਾਮਣੀ ਆ ਜੀ ਇਹ ਸਿੱਖ ਕੌਮ ਗੁਲਾਮਣੀ ਆ ਤੇ ਇਹ ਕੀ ਆ ਮਤਲਬ ਇਹ ਸਿੱਖ ਹੁੰਦਾ ਕਰਕੇ ਹੀ ਸਾਰਾ ਕੁਝ ਮਤਲਬ ਹੁੰਦਿਆ ਵਾ ਵੀ ਇਹ ਸਿੱਖ ਆ ਜੇ ਸਿੱਖ ਨਾ ਹੁੰਦੇ ਇਹ ਵੀ ਰਾਮ ਰੀ ਮਰਗੇ ਹੁੰਦੇ ਤੇ ਫਿਰ ਸਾਰਾ ਕੁਝ ਮਤਲਬ ਇੱਥੇ ਵੀ ਸਾਰਾ ਕੁਝ ਹੋਣਾ ਹੈ ਇਹਨਾਂ ਨੂੰ ਵੀ ਛੁੱਟੀ ਮਿਲ ਜਣੀ ਸੁਰੱਖਿਆ ਸਮਝੌਤਾ ਕਰ ਲੈਣਾ ਸਭ ਤੋਂ ਵੱਡੀ ਗੱਲ ਹੈ ਜੀ ਸਮਝੌਤਾ ਇਹ ਸਮਝੌਤਾ ਨਹੀਂ ਕਰਦੇ ਸਮਝੌਤਾ ਕਰ ਲੈਣ ਤਾਂ ਅੱਜ ਹੀ ਸਾਰਾ ਕੁਝ ਹੱਲ ਹੋ ਜਾਂਦਾ ਜੀ ਬਸ ਇਹੀ ਮੈਂ ਕਹਿਣਾ ਚਾਹੁੰਦਾ ਜੀ ਇਹਨਾਂ ਡਰਦੀ ਕਿਉਂ ਸਰਕਾਰ ਕੀ ਹੈ ਡਰ ਜਿਹੜਾ ਸਰਕਾਰ ਡਰਦੀ ਵੇਖੋ ਗੱਲ ਇਦਾਂ ਵਾ ਜੀ 2027 2027 ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੀ ਆ ਅ ਵਿਧਾਨ ਸਭਾ ਦੀ ਤੇ ਉਹਦੇ ਵਿੱਚ ਸਰਕਾਰ ਨੂੰ ਖਤਰਾ ਵਾ ਗਈ ਕਿਤੇ ਸਾਡੀ ਸਰਕਾਰ ਜਿਹੜੀ ਆ ਉਹ ਮਤਲਬ ਸਾਰੀਆਂ ਸਰਕਾਰਾਂ ਨੂੰ ਹੀ ਖਤਰਾ ਵਾ ਵੀ ਭਾਈ ਅਮਰਤਪਾਲ ਸਿੰਘ ਅਗੇਣਾ ਆਉਣੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਤੇ ਲੋਕੀ ਮਤਲਬ ਲੋਕਾਂ ਦੀ ਪਹਿਲੀ ਪਸੰਦ ਬਣ ਗਏ ਆ ਪੰਜਾਬ ਦੇ ਵਿੱਚ ਭਾਈ ਅਮਰਤਪਾਲ ਸਿੰਘ ਤੇ ਇਹ ਕਰਕੇ ਸਰਕਾਰ ਨੂੰ ਇਹੋ ਹੀ ਆ ਵੀ ਜਿੰਨੀ ਵੀ ਪਬਲਿਸਿਟੀ ਘੱਟ ਹੋਊਗੀ ਤੇ ਉਹਨਾਂ ਹੀ ਮਤਲਬ ਉਹਨਾਂ ਨੂੰ ਫਾਇਦਾ ਹੋਊਗਾ ਪਰ ਇਹ ਸਰਕਾਰ ਦੀ ਗਲਤਫਹਿਮੀ ਆ ਇਦਾਂ ਦਾ ਕੋਹ ਵੀ ਨਹੀਂਗਾ ਲੋਕ ਲੋਕਾਂ ਦੇ ਵਿੱਚ ਜਿਹੜਾ ਪਿਆਰ ਆ ਹੋਰ ਦਿਨੋਂ ਦਿਨ ਵਧਨਦਿਆ ਸਰਕਾਰ ਜਿੰਨਾ ਜ਼ਿਆਦਾ ਧੱਕਾ ਕਰੰਦੀ ਆ ਇਹ ਉਨਾਂ ਜ਼ਿਆਦਾ ਮਤਲਬ ਸ਼ੇਖ ਕੌਮ ਜਿਹੜੀ ਆ ਵੱਧ ਪਿਆਰ ਕਰੰਦੀ ਆ ਹਾਂਜੀ ਮਾਮਾ ਜੀ ਕੀ ਕਹਿਣਾ ਚਾਹੋਗੇ ਜੋ ਹਾਲਾਤ ਤੁਸੀਂ ਵੇਖੰਦੇ ਹੀ ਹੁਣ ਤੁਸੀਂ ਦਿੱਲੀ ਕਹਿਣਾ ਕੀ ਆ ਬਹੁਤ ਗਲਤ ਗੱਲਾਂ ਇੱਕ ਇੰਨੀ ਜਿਹੜੇ ਨਜ਼ਦੀਕੀ ਉਹਦੇ ਆ ਇੱਕ 4 ਲੱਖ ਵੋਟ ਜਿੱਤਿਆ ਹੋਵੇ 2 ਲੱਖ ਤੇ 4.5 ਲੱਖ ਵੋਟ ਪਈ ਹੋਵੇ ਤੇ ਜਿਹੜੇ ਆ ਉਹਨਾਂ ਨੂੰ ਮਿਲਣ ਵੀ ਨਾ ਦਿੱਤਾ ਜਾਵੇ ਕਿਉਂਕਿ ਜਿਹੜਾ ਪਹਿਲੀ ਤੇ ਗੱਲ ਆ ਜਿਹੜੇ ਐਨਐਸਏ ਆ ਇਹ ਬਣਦੀ ਨਹੀਂ ਹੋਂ ਕਿਉਂਕਿ ਨੈਸ਼ਨਲ ਸਕਿਉਰਿਟੀ ਐਕਟ ਇਹਦੇ ਤੇ ਲੱਗ ਨਹੀਂ ਸਕਦਾ ਕਿਉਂਕਿ ਜਿਸ ਇਨਸਾਨ ਨੂੰ 4.5 ਲੱਖ ਇੱਕ ਹਲਕੇ ਦਾ ਇਨਸਾਨ ਜਿਹੜਾ ਵਾ ਉਹ ਵੋਟ ਕਰ ਰਿਆ ਤੇ ਉਹ ਮੈਨੂੰ ਸੋਕ ਕਿਵੇਂ ਲੱਗਦਾ ਹੋ ਸਕਦਾ ਸੋ ਇਹ ਤੋਂ ਘਟੀਆ ਪ੍ਰਸ਼ਾਸਨ ਕਿਹੜਾ ਹੋ ਸਕਦਾ ਜੋ ਹਿੰਦੁਸਤਾਨ ਦਾ ਕਰ ਰਿਆ ਸਰਕਾਰਾਂ ਇਹਦੀ ਹੋਰ ਨਿੰਦਾ ਕੀਤੀ ਜਾਂਦੀ ਹੈ ਤੇ ਅਪੀਲ ਕੀਤੀ ਜਾਂਦੀ ਹੈ ਕੇਂਦਰ ਸਰਕਾਰ ਨੂੰ ਕਿ ਇਹਨਾਂ ਦਾ ਜਿਹੜਾ ਇਹ ਐਕਟ ਆ ਖਤਮ ਕਰਕੇ ਤੇ ਇਹਨਾਂ ਨੂੰ ਵਾਪਸ ਪੰਜਾਬ ਭੇਜਿਆ ਜਾਵੇ ਵੈਕਨ ਸਿੰਘ ਸਾਹਿਬ ਚਾਚਾ ਜੀ ਸੀ ਇੱਥੇ ਚਾਚਾ ਜੀ ਚਾਚਾ ਜੀ ਤੁਸੀਂ ਜਨਾ ਜਾਓਗੇ ਜੋ ਉਹਨਾਂ ਨੇ ਤੁਹਾਨੂੰ ਵੀ ਨਹੀਂ ਜਾਂਦਾ ਅੰਦਰ ਨਹੀਂ ਜੀ ਮੈਂ ਨਾਲ ਤੱਕੇ ਕੀਤਾ ਉਹਨਾਂ ਨੇ ਹਾਂਜੀ ਇਹ ਇਥੋਂ ਰਕਾਬ ਗਨ ਸਾਹਿਬ ਗੁਰਦੁਆਰੇ ਤੇ ਤੁਰੇ ਤੇ ਮੈਨੂੰ ਲੱਗਦਾ ਡੇਢ ਦੋ ਘੰਟੇ ਲਾਤਾ ਇੱਥੇ ਤਾਂ ਚੌਂੜੇ ਆਉਂਦੇ ਆਂ ਜੀ ਇਹ ਹੈਗਾ ਜਿਹੜਾ ਹੈ ਕਿ ਬਸ ਤੋਂ 15-20 ਮਿੰਟ ਦਾ ਰਸਤਾ ਸੀ ਉਸ ਤੋਂ ਇਥੇ ਆਉਂਦੇ ਤੇ ਉਹਨਾਂ ਨੇ ਆਪਣਾ ਨਾ ਕਮਾਕ ਮੋ ਕੇ ਲੈਂਦਾ ਆਪਾਂ ਨੂੰ ਵੀ ਪਿੱਛੇ ਸੰਗਤ ਨਾ ਆਵੇ ਜਾਂ ਕੋਈ ਹੋਰ মিডিਆ ਨਾ ਆਵੇ ਤੇ ਉਹ ਸ਼ਹਿਰਾਂ ਦੇ ਲੋਕਾਂ ਨੂੰ ਪਤਾ ਵੀ ਆਪਾਂ ਜਿਹੜੇ ਆਏ ਆ ਉਥੋਂ ਪੰਜਾਬ ਤੋਂ ਆਪਾਂ ਤੇ ਇੰਨੀ ਵਾਰੀ ਨਹੀਂ ਜਾਣਕਾਰੀ ਹੈਗੀ ਤੇ ਉਹਨਾਂ ਨੇ ਆਵੇ ਕੋਈ ਐਸ ਗਲੀ ਧਾਣੀ ਐਗਦੀ ਕਮਾਕ ਮੋ ਇੱਥੇ ਤੇ ਜਾਂਦਾ ਵਾ ਤਾਂ ਕਿ ਡੇਢ ਦੋ ਘੰਟੇ ਲਾਏ ਉਹਨਾਂ ਨੇ ਦੇ ਚਾਚਾ ਇਹਦੇ ਬਾਪੂ ਹੀ ਗਏ ਅੰਦਰ ਬਾਪੂ ترਸੇਮ ਸਿੰਘ ਦੇ ਚਾਚਾ ਸੁਖਦੇਵ ਸਿੰਘ ਹੈ ਕਿ ਕੀ ਇਹਦੇ ਅੰਦਰ ਜਾਣ ਕਿਉਂ ਨਹੀਂ ਦਿੰਦੇ ਤੁਹਾਨੂੰ ਨਹੀਂ ਜਾਣਨਾ ਉਹ ਚਲੋ ਜਿਹੜੇ ਬਾਹਰ ਖੋਤੀ ਉਹਦੇ ਵਿਚਾਰੇ ਛੋਟੇ ਲੈਵਲ ਦੇ ਅਫਸਰ ਬੰਦੇ ਸਾਨੂੰ ਉੱਪਰੋਂ ਹੁਕਮ ਆ ਵੀ ਜੋ ਹੋਮ ਮਿਨਿਸਟਰੀ ਦਾ ਹੁਕਮ ਆ ਪੰਜਾਬ ਸਰਕਾਰ ਦਾ ਵੀ ਜੋ ਆ ਵੀ ਬਾਪੂ ਤੋਂ ਬੇਬੇ ਤੋਂ ਬਗੈਰ ਕੋਈ ਦੂਜਾ ਮਿਲ ਨਹੀਂ ਸਕਦਾ ਹਾਂ